ਹਾਂਜੀ ਦੋਸਤੋ, ਜੇ ਤੁਹਾਡੇ ਘਰੇ ਕੋਈ ਬਾਲਟੀ ਪਈ ਆ ਪੁਰਾਣੀ ਤੇ ਉਸ ਨੂੰ ਸੁੱਟੋ ਨਾ, ਉਸਦਾ ਇੱਕ ਆਹ ਜੁਗਾੜ ਤਿਆਰ ਕਰ ਲਓ ਜੋ ਤੁਹਾਡੇ ਘਰੇ ਹਰ ਇੱਕ ਦੇ ਕੰਮ ਆ ਸਕਦਾ ਹੈ, ਹਰ ਇੱਕ ਘਰ ਦੇ ਵਿੱਚ ਕੰਮ ਆ ਸਕਦਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਕਰਨਾ ਕੀ ਹੈ, ਤੁਸੀਂ ਬਾਲਟੀ ਦੇ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ। ਨਿਸ਼ਾਨ ਲਾ ਕੇ ਬਾਲਟੀ ਨੂੰ ਚੰਗੀ ਤਰ੍ਹਾਂ ਉਸ ਨਿਸ਼ਾਨਾਂ 'ਤੇ ਕੱਟ ਲੈਣੀ ਹੈ। ਬਾਲਟੀ ਨੂੰ ਆਪਾਂ ਚੰਗੀ ਤਰ੍ਹਾਂ ਕੱਟਣਾ ਹੈ, ਕਟਰ ਦਾ ਧਿਆਨ ਰੱਖਣਾ ਤਾਂ ਜੋ ਕੋਈ ਨੁਕਸਾਨ ਨਾ ਹੋਵੇ। ਕਟਰ ਧਿਆਨ ਨਾਲ ਚਲਾਉਣਾ ਆਪਾਂ ਨੇ। ਤੇ ਕੱਟਣ ਤੋਂ ਬਾਅਦ ਉਸ ਨੂੰ ਆਪਾਂ ਇੱਦਾਂ ਅਲੱਗ-ਅਲੱਗ ਕਰ ਲਾਂਗੇ। ਤੁਸੀਂ ਦੇਖੀ ਜਾਇਓ, ਬਹੁਤ ਸੋਹਣੀ ਚੀਜ਼ ਤਿਆਰ ਹੋਣੀ ਹੈ ਇਸ ਬਾਲਟੀ ਤੋਂ, ਜੋ ਆਪਾਂ ਸੋਚ ਵੀ ਨਹੀਂ ਸਕਦੇ। ਤੇ ਉਸ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਕਟਰ ਦੀ ਮਦਦ ਨਾਲ ਸਾਫ਼ ਸਫਾਈ ਕਰਨੀ ਹੈ ਇਸ ਦੀ, ਕੱਟੀ ਹੋਈ ਬਾਲਟੀ ਦੀ, ਪੂਰੀ ਵਧੀਆ ਤਰੀਕੇ ਨਾਲ ਬਿਲਕੁਲ ਪਲੇਨ ਕਰ ਲੈਣਾ ਇਹਨੂੰ ਕਟਰ ਚਲਾ ਕੇ, ਜਿਸ ਦੇ ਉੱਪਰਲੇ ਜਿਹੜੇ ਇਹਦੇ ਹਿੱਸੇ ਨੇ ਬਾਲਟੀ ਦੇ। ਹੁਣ ਤੁਸੀਂ ਦੇਖੋ, ਜਿਸ ਨੂੰ ਲੱਗਦਾ ਕਿ।